ਬਠਿੰਡਾ ਦੇ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਨਸ਼ਾ ਵੇਚਣ ਵਾਲਿਆਂ ਤੇ ਵੱਡੀ ਕਾਰਵਾਈ, ਦਸ ਗ੍ਰਾਮ ਚਿੱਟੇ ਸਮੇਤ ਪੰਜ ਨੂੰ ਕੀਤਾ ਗਿਆ ਗ੍ਰਿਫਤਾਰ। ਥਾਣਾ ਸਿਵਲ ਲਾਈਨ ਵਿਖੇ ਮਾਮਲਾ ਦਰਜ ਕਰਕੇ ਪੰਜੇ ਕੀਤੇ ਗਏ ਬੰਦ ਹਵਾਲਾਤ ਅਤੇ ਅੱਜ ਕੀਤੇ ਜਾਣਗੇ ਮਾਨਯੋਗ ਅਦਾਲਤ ਵਿੱਚ ਪੇਸ਼ ਅਤੇ ਇਹਨਾਂ ਦਾ ਲਿਆ ਜਾਵੇਗਾ ਰਿਮਾਂਡ। ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਬਠਿੰਡਾ ਦੇ ਭਾਗੂ ਰੋਡ ਤੋਂ ਪੰਜ ਵਿਅਕਤੀਆਂ ਨੂੰ ਦਸ ਗ੍ਰਾਮ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਹੈ ਅਤੇ ਇਹਨਾਂ ਤੇ ਮਾਮਲਾ ਦਰਜ ਕਰਕੇ ਇਹਨਾਂ ਪੰਜਾਂ ਨੂੰ ਬੰਦ ਹਵਾਲਾਤ ਕੀਤਾ ਗਿਆ। ਉਹਨਾਂ ਕਿਹਾ ਕਿ ਹੁਣ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਹਨਾਂ ਦੇ ਬੈਕਵਰਡ ਬੈਕਵਰਡ ਅਤੇ ਫਾਰਵਰਡ ਲਿੰਕ ਨੇ ਜਿਹੜੇ ਉਹ ਖੰਗਾਲੇ ਜਾਣਗੇ। ਉਹਨਾਂ ਕਿਹਾ ਕਿ ਇਹਨਾਂ ਦਾ ਡੋਪ ਟੈਸਟ ਵੀ ਕਰਾਇਆ ਜਾਵੇਗਾ, ਇਹ ਆ- ਇਹ ਆਪਣਾ ਖੁਦ ਖਾਣ ਦੇ ਆਦੀ ਹਨ ਜਾਂ ਨਹੀਂ। ਲੇਕਿਨ ਇੱਕ ਵਾਰੀ ਇਹਨਾਂ ਨੂੰ ਦਸ ਗ੍ਰਾਮ ਚਿੱਟੇ ਸਮੇਤ ਗ੍ਰਿਫਤਾਰ ਕੀਤਾ। ਇਹ ਚਿੱਟਾ ਵੇਚਦੇ ਸਨ। ਦੇਖ ਲਓ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਸਿਵਲ ਲਾਈਨ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਬਠਿੰਡਾ ਦੇ ਭਾਗੂ ਰੋਡ ਤੋਂ ਬਠਿੰਡਾ ਪੁਲਿਸ ਵੱਲੋਂ ਦਸ ਗ੍ਰਾਮ ਚਿੱਟੇ ਸਮੇਤ ਚਿੱਟਾ ਵੇਚਣ ਵਾਲਿਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਨੂੰ ਇਹਨਾਂ ਦੇ ਮਾਮਲਾ ਦਰਜ ਕਰਕੇ ਸਾਨੂੰ ਬੰਦ ਹਵਾਲਾਤ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕੀ ਕਹਿੰਦੇ ਨੇ ਇਸ ਸੰਬੰਧੀ ਥਾਣਾ ਸਿਵਲ ਲਾਈਨ ਦੇ ਐਸਐਚਓ ਹਰਜੋਤ ਸਿੰਘ। ਸਰ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਹੈ ਜੋ ਕੀ ਆਪਾਂ ਪੰਜ ਵਿਅਕਤੀ
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਜਿਹਦੇ ਜਿਹੜੇ ਸਖਤ ਦਿਸ਼ਾ ਨਿਰਦੇਸ਼ ਹੈ ਵੀ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਵੀ ਜਿਹੜਾ ਕੋਈ ਵੀ ਗਲਤ ਅਨਸਰ ਹੈ, ਕੋਈ ਨਸ਼ੇ ਦਾ ਜਿਹੜਾ ਹੈ ਅਹ ਵੇਚਦਾ ਹੈਗਾ, ਉਹ ਤੇ ਜਿਹੜਾ ਸਖਤੀ ਨਾਲ ਕਾਰਵਾਈ ਕੀਤੀ ਜਾਵੇ, ਜਿਸ ਤਹਿਤ ਜਿਹੜਾ ਹੈਗਾ ਸਾਡੇ ਵੱਲੋਂ ਕੱਲ ਏਐਸਆਈ ਸਤਿੰਦਰ ਦੌਰਾਨੇ ਗਸ਼ਤ ਜਿਹੜਾ ਹੈਗਾ ਪੰਜ ਜਣਿਆਂ ਨੂੰ ਐਪਰੀਹੈਂਡ ਕੀਤਾ ਗਿਆ ਸੀਗਾ ਤੇ ਉਹਨਾਂ ਪਾਸੋਂ ਜਿਹੜੀ ਹੈਗੀ ਹੈ ਦਸ ਗ੍ਰਾਮ ਜਿਹੜੀ ਹੈ ਹੈਰੋਇਨ ਰਿਕਵਰ ਕੀਤੀ ਗਈ ਹੈ, ਜਿਸ ਤੇ ਮੁਕੱਦਮਾ ਥਾਣਾ ਸਿਵਲ ਲਾਈਨ ਦਾ ਰਜਿਸਟਰ ਕਰਕੇ ਉਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ
ਕਿਹੜੀ ਜਗ੍ਹਾ ਤੋਂ ਲੱਗੇ ਕਿਹੜੀ ਜਗ੍ਹਾ ਤੋਂ ਉੱਥੇ ਨਿਕਲੇ?
ਹੈ। ਇਹ ਭਾਗੂ ਰੋਡ ਤੋਂ ਇਹਨਾਂ ਨੂੰ ਜਿਹੜਾ ਹੈ ਐਪਰੀਹੈਂਡ ਕੀਤਾ ਸੀ। ਇਹ ਚ ਲਖਵਿੰਦਰ ਹੈ, ਅਰਸ਼ਦੀਪ, ਹਰਵਿੰਦਰ ਮੇਵਾ ਤੇ ਹਰਪ੍ਰੀਤ ਬਾਵਾ, ਇਹ ਪੰਜ ਜਣੇ ਸੀ। ਪੰਜ ਜਿਹੜੇ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਦਸ ਗ੍ਰਾਮ ਹੈਰੋਇਨ ਰਿਕਵਰ ਕੀਤੀ।
ਇਹ ਵੇਚਦੇ ਤਾਂ ਇਹ ਖਾਂਦੇ ਹੀ ਹੈ?
ਨਹੀਂ ਨਹੀਂ, ਅਹ ਜਿਹੜਾ ਹੈਗਾ ਇਹ ਵੇਚਣ ਦਾ ਕੰਮ ਕਰਦੇ ਹੈਗੇ ਤੇ ਬਾਕੀ ਇਹਨਾਂ ਦਾ ਜਿਹੜਾ ਡੋਪ ਟੈਸਟ ਕਰਾਇਆ ਜਾ ਰਿਹਾ, ਜਿਸ ਤੋਂ ਕਲੀਅਰ ਹੋ ਜਾਊਗੀ ਅੱਗੇ ਜਿਹੜੇ ਹੈਗੇ ਆਪ ਵੀ ਜਿਹੜਾ ਹੈਗਾ ਇਹ ਸੇਵਨ ਕਰਦੇ ਆ ਕਿ ਨਹੀਂ ਕਰਦੇ।
ਪਹਿਲਾਂ ਵੀ ਹੈਗੇ ਨੇ ਮਾਮਲੇ ਦਰਜ?
ਇਸ ਸੰਬੰਧੀ ਜਿਹੜਾ ਹੈਗਾ ਸੰਬੰਧਿਤ ਥਾਣਿਆਂ ਤੋਂ ਅਸੀਂ ਰਿਕਾਰਡ ਜਿਹੜਾ ਹਾਸਲ ਕਰ ਰਹੇ ਹਾਂ। ਉਸ ਸੰਬੰਧੀ ਜਿਹੜਾ ਹੈਗਾ ਸਫਾ ਮਿਸਲ ਤੇ ਲਿਆ ਕੇ ਜਿਹੜੇ ਵੀ ਬੈਕਵਰਡ ਫਾਰਵਰਡ ਲਿੰਕ ਅੱਗੇ ਜਿਹੜਾ ਜਿੱਥੋਂ ਲੈ ਕੇ ਆਉਂਦੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।